ਤੋਂ ਲੈ ਕੇ ਕਿ ਇਨਸਾਨ ਜਿਹੜਾ ਹੈ ਫਰਿਸ਼ਤਿਆਂ ਨਾਲ ਅਫਜ਼ਲ ਹੈ। ਇਹ ਬਹਿਸ ਆਪਣੀਆਂ ਤਫਸੀਰਾਂ ਕਿਤਾਬਾਂ 'ਚ ਬਹੁਤ ਹੋਈ ਹੈ ਕਿ ਇਹਨਾਂ ਚੋਂ ਕਿਹੜਾ ਗਰੋਹ ਦੂਸਰੇ ਨਾਲ ਅਫਜ਼ਲ ਹੈ। ਮਗਰ ਕੁਛ ਗੱਲਾਂ ਐਸੀਆਂ ਜਿਨ੍ਹਾਂ ਪਾਰੋਂ ਫਿਰ ਜਿਹੜੇ ਵੱਡੇ ਚੋਟੀ ਦੇ ਆਲਮਾਂ ਨੇ, ਇਮਾਮ ਕੁਰਤਬੀ, ਅਲਾਮਾ ਅਲਬਾਨੀ, ਸਾਰੇ ਇਹ ਸ਼ੇਖ ਇਬਨ ਅਰਬੀ ਵੀ, ਇਹ ਸਭ ਇਹ ਆਂਦੇ ਵੀ ਯਾਰ ਤੁਸੀਂ ਰਸੂਲੁੱਲਾਹ ਦੀ ਸਾਫ਼ ਗੱਲ ਦੇ ਮੁਕਾਬਲੇ ਕਿਉਂ ਅਟਕਲ ਪੱਚੂ ਗੱਲਾਂ ਕਰਦੇ? ਤੇ ਜਦੋਂ ਆਪ ਨੇ ਹਦੀਸ ਪਾਕ ਫਰਮਾਈ ਕਿ ਅੱਲਾਹ ਫਰਮਾਉਂਦਾ, ਪੱਕੀ ਹਦੀਸ ਸਹੀ ਬੁਖਾਰੀ ਮੁਸਲਿਮ, ਕਿ ਜਿਹੜਾ ਆਦਮੀ ਮੈਨੂੰ ਤਨਹਾਈ 'ਚ ਯਾਦ ਕਰਦਾ ਮੈਂ ਉਹਨੂੰ ਤਨਹਾਈ 'ਚ ਯਾਦ ਕਰਦਾ, ਔਰ ਜਿਹੜਾ ਕਿਸੇ ਜਮਾਤ 'ਚ ਇਸ ਤਰ੍ਹਾਂ ਬੈਠਿਆਂ ਮੇਰਾ ਜ਼ਿਕਰ ਕਰਦੇ ਅੱਲਾਹ ਦੀਆਂ ਗੱਲਾਂ, ਮੈਂ ਫਿਰ ਫੀ ਮਲਾਇਨ ਖੈਰ ਮਿਨਹੁਮ, उनसे जो बेहतर जमात है ना उनमें उनका जिक्र करता हूँ। ਉਹ ਫਰਿਸ਼ਤੇ ਹੀ ਜਿਹਨਾਂ 'ਚ ਅੱਲਾਹ ਜ਼ਿਕਰ ਕਰਦਾ। ਇਹ ਮਲਾਇਨ ਖੈਰ ਮਿਨਹੁਮ ਕਿਹਾ ਨਜ਼ੀਰ ਭਾਈ, ਇਹਦਾ ਕਿਸੇ ਕੋਈ ਜਵਾਬ ਨਹੀਂ, ਐਵੇਂ ਹੁਣ ਚੂੰਚਰਾ ਦਾ ਕੋਈ ਹੱਕ ਨਹੀਂ। ਅੱਲਾਹ ਦੇ ਰਸੂਲ ਨੇ ਕਿਹਾ ਕਿ ਉਹ ਜਮਾਤ ਬਿਹਤਰ ਹੈ। ਔਰ ਇਹ ਕੁਰਾਨ ਪਾਕ ਜੋ ਖੁਦ ਆਦਮ ਅਲੈਹਿਸਲਾਮ ਦੇ ਕਿੱਸੇ ਚੋਂ ਵੀ ਨਿਕਲੀ ਬਈ ਜਦੋਂ ਇਬਲੀਸ ਨੇ ਆਦਮ ਅਲੈਹਿਸਲਾਮ ਨੂੰ ਵਰਗਲਾਇਆ, ਉਸ ਵੇਲੇ ਗੱਲ ਕੀ ਕਹੀ ਇਸ ਵਾਰ? ਇਹੋ ਹੀ ਕਿਹਾ, ਇਹ ਅੱਲਾਹ ਨੇ ਇਸ ਤੋਂ ਰੋਕਿਆ ਕਿ ਤੁਸੀਂ ਫਰਿਸ਼ਤੇ ਨਾ ਬਣ ਜਾਓ। ਇਹ ਲਫ਼ਜ਼ ਆਉਂਦੇ ਆ। ਹੁਣ ਜੇ ਸਮਝਦੇ ਵੀ ਇਹਨਾਂ ਤੇ ਮੈਨੂੰ ਸਜਦਾ ਕੀਤਾ, ਮੈਂ ਜਿਹੜਾ ਤੋਂ ਆਲਾ ਇਹ ਕਾਹਦਾ ਲਾਲਚ? ਇਹ ਆਂਦੇ ਤੂੰ ਮੈਨੂੰ ਡਿਪਟੀ ਤੋਂ ਚਪੜਾਸੀ ਬਣਾਉਣ ਡਿਆ, ਤੁਹਾਡੇ ਖਿਆਲ ਦੇ ਮਾਸਰ ਨਹੀਂ। ਇਬਲੀਸ ਦਾ ਕਹਿਣਾ ਹੀ ਜਨਾ ਤਕੂਨਾ ਮਿਨਲ ਮਲਾਕੈਨ, ਕਿ ਤੁਸੀਂ ਫਰਿਸ਼ਤੇ ਨਾ ਕਿਤੇ ਬਣ ਜਾਓ, ਇਸ ਤੋਂ ਇਹ ਤੋਂ ਰੋਕਿਆ ਖਾ ਲਓ ਫਰਿਸ਼ਤੇ ਬਣ ਜਾਓ। ਇਹ ਲਾਲਚ ਉਹਨੇ ਦਿੱਤਾ ਨਜ਼ੀਰ, ਇਹ ਤੋਂ ਬਾਬਾ ਕੀ ਨਿਕਲਦਾ ਕਿ ਫਰਿਸ਼ਤੇ ਆਦਮ ਨੇ ਸਮਝਿਆ ਆਲਾ ਹੀ, ਕਦੇ ਉਸ ਲਾਲਚ ਆਇਆ ਨਹੀਂ ਜਾਂਦਾ, ਫਰਿਸ਼ਤੇ ਕੀ ਬਣਨ ਦਾ ਫਾਇਦਾ ਕਿਆ। ਬਾਕੀ ਸਜਦੇ ਦੀ ਗੱਲ ਠੀਕ ਹੈ, ਸਜਦਾ ਸਮਝ ਲਓ, ਗੱਲ ਕਲੀਅਰ ਹੈ ਕਿ ਆਦਮ ਵੀ ਸਮਝਦੇ ਸੀ ਮੇਰੇ ਤੋਂ ਬਿਹਤਰ ਹੈ, ਤਦੇ ਉਸ ਲਾਲਚ ਆਏ, ਦੀਨ ਵੀ ਹੋਦਾ। ਸਜਦਾ ਆਦਮ ਅਲੈਹਿਸਲਾਮ ਦੇ ਉਹਨਾਂ ਤੋਂ ਬਿਹਤਰ ਹੋਣ ਦੀ ਦਲੀਲ ਨਹੀਂ। ਉਹ ਅੱਲਾਹ ਤਾਲਾ ਨੇ ਜਿਵੇਂ ਗਾਰਾ ਤੇ ਬੁੱਧ ਸਭ ਦੱਸਿਆ ਨਾ, ਸਿਰਫ ਆਜ਼ਮਾਇਸ਼ ਔਰ ਇਮਤਿਹਾਨ ਸੀ ਸਾਰੀ ਪਾਰਟੀਆਂ ਦਾ। ਫਰਿਸ਼ਤਿਆਂ ਦਾ ਵੀ ਵੱਖਰਾ ਹੋਇਆ ਕਿ ਤੁਸੀਂ ਆਲਾ ਵੀ ਜੇ ਤੁਹਾਡੇ ਸਾਹਮਣੇ ਗਾਰੇ ਚੋਂ ਬਣਿਆ, ਹੁਣ ਇਹ ਗੱਲਾਂ ਵੇਖਣੀਆਂ ਬਿਆਲ ਆਦਨਾ ਕਿ ਮੈਨੂੰ ਵੇਖਣਾ ਜੇ, ਉਹ ਨਿਕਲੇ ਸਵਾਲ ਨੰਬਰ ਅਵਲ। ਜਿਵੇਂ ਗਵਰਨਰ ਹੀ ਕਹਿ ਦੇਵੇ ਯਾਰ ਤੂੰ ਨਾ ਸਲਾਮ ਕਰ ਇਹਨੂੰ, ਬੜੇ ਅਫਸਰ ਨੂੰ ਛੋਟੇ ਦੇ ਬਾਰੇ ਕਹਿ ਦੇ, ਤੇ ਉਹਦਾ ਹੁਕਮ ਮੰਨ ਕੇ ਕਰ ਦੇ, ਇਹ ਉਹਦੀ ਸ਼ਾਬਾਸ਼ ਹੈ, ਵਰਨਾ ਉਹ ਜਾਣਦਾ ਵੀ ਯਾਰ ਮੇਰੇ ਤੋਂ ਅਦਨਾ, ਮਗਰ ਸਾਹਿਬ ਦਾ ਹੁਕਮ ਹੈ। ਅੱਲਾਹ ਦਾ ਹੁਕਮ ਸਮਝ ਕੇ ਫਰਿਸ਼ਤੇ ਜਿਹੜੇ ਝੁਕੇ ਨਾ, ਇਹ ਉਹਨਾਂ ਨੇ ਬੜਾ ਆਪਣੇ ਆਪ ਨੂੰ ਸੱਚਾ ਅੱਲਾਹ ਦਾ ਬੰਦਾ ਸਾਬਤ ਕੀਤਾ, ਵਰਨਾ ਉਹ ਅੜ ਜਾਂਦੇ ਵੀ ਸਾਡਾ ਮਰਤਬਾ ਆਲਾ ਹੈ ਔਰ ਸਾਨੂੰ ਤੂੰ ਨੂਰ ਚੋਂ ਪੈਦਾ ਕੀਤਾ, ਮਗਰ ਨਹੀਂ। ਇਬਲੀਸ ਜਿਹੜਾ ਸੀ ਨਾਮੁਰਾਦ ਇਸ ਗੱਲ ਵੱਲ ਗਿਆ, ਇਹਦੀ ਪੈਦਾਇਸ਼ ਘਟੀਆ ਸ਼ਾਇਦ, ਉਹਨੇ ਨਸਲੀ ਗਰੂਰ ਕੀਤਾ, ਰੱਦਿਆ ਗਿਆ। ਆਦਮ ਦੇ ਨਾਲ ਰੱਦੇ ਜਾਣ ਤੋਂ ਬਾਅਦ ਇਸਤਕਬਾਰ ਵੀ ਕੀਤਾ। ਅੱਲਾਹ ਨੇ ਉਹਨੂੰ ਆਖਿਆ ਤੈਨੂੰ ਜੀ ਮੈਂ ਹੁਕਮ ਦਿੱਤਾ ਸਜਦੇ, ਅਜੇ ਵੀ ਤੌਬਾ ਕਰ ਜਾਂਦਾ ਤੇ ਬਖਸ਼ਿਆ ਜਾਂਦਾ ਉਹ ਵੀ, ਮਗਰ ਉਹ ਨਾਮੁਰਾਦ ਅੜ ਗਿਆ, ਤੇਰਾ ਹੁਕਮ ਹੀ ਗਲਤ ਹੈ, ਮੈਂ ਕਿੱਦਾਂ ਮੰਨਾਂ। ਫਰਿਸ਼ਤੇ ਜਿਹੜੇ ਸੀ ਅਵਲ ਨੰਬਰ ਆਏ, ਆਦਮ ਜਿਹੜਾ ਹੈ ਦੂਸਰੇ ਨੰਬਰ ਤੇ ਆਇਆ, ਹੋਇਆ ਇਹ ਵੀ ਫੇਲ ਮਗਰ ਪਾਸ ਹੋ ਗਿਆ। ਵੀ ਇਹਨੂੰ ਆਖਿਆ ਦਰਖਤ ਨਾ ਖਾਈ, ਖਾ ਲਿਆ, ਮਗਰ ਖਾਣ ਤੋਂ ਬਾਅਦ ਜਦੋਂ ਟੋਕਿਆ ਗਿਆ ਇਹਨੇ ਤੌਬਾ ਔਰ ਇਸਤਗਫਾਰ ਕੀਤੀ, ਮਾਫੀ ਮੰਗੀ। ਤਿੰਨ ਰਸਤੇ ਨਿਕਲ ਆਏ ਵੀ ਜੇ ਪਹਿਲਾਂ ਹੀ ਹੁਕਮ ਮੰਨੋ ਤੇ ਫਰਿਸ਼ਤੇ, ਹੁਕਮ ਟੁੱਟ ਗਿਆ ਮਗਰ ਤੌਬਾ ਕਰ ਲਓ ਆਦਮ, ਹੁਕਮ ਟੁੱਟ ਗਿਆ ਤੇ ਅੜ ਗਏ ਇਬਲੀਸ। <laughs>
ਮੌਲਾਨਾ, ਇਹਦਾ ਮਤਲਬ ਹੈ ਕਿ ਫਰਿਸ਼ਤੇ ਆਲਾ ਹੈ ਵੀ।